ਅੱਜ ਵਾਅਦਾ ਕਰਦਾ ਉਹ ਰੇਟ ਦੇਊਂਗਾ, 57 ਦੀਆਂ 57 ਮੰਡੀਆਂ ਨਹੀਂ ਦੇ ਸਕਦੀਆਂ ਤਲਵੰਡੀ ਸਾਬੋ ਦੀਆਂ। ਠੀਕ ਆ ਗੱਲ ਆ ਬਾਈ, ਆਹ ਸਹੁੰ ਖਾ ਸਕਦੇ ਹਾਂ ਅਸੀਂ। ਲੈ ਘਾਟੇ ਨਾਲ ਟਰੈਕਟਰ ਦੇਊਂਗਾ, ਸੱਚੀ ਘਾਟੇ ਨਾਲ ਦਊਂ ਸਹੁੰ ਖਾ ਕੇ।
ਥੋੜੇ ਰੁਪਈਆਂ 'ਚ ਵੱਡਾ ਟਰੈਕਟਰ ਨਾ। ਅੱਛਾ,
ਸ਼ਾਇਦ 3,70,000 ਦਾ ਟਰੈਕਟਰ ਕੋਈ ਦੇ ਕੇ ਦਿਖਾਵੇ। ਸਾਰੇ ਟਰੈਕਟਰਾਂ ਨਾਲ ਇੱਕ ਇੱਕ ਟਰੈਕਟਰ ਫ੍ਰੀ ਡੰਮੀ, ਠੀਕ ਹੈ, ਚਾਬੀ ਦੇ ਨਾਲ 1000 ਰੁਪਿਆ ਨਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸੈੱਟ ਆ ਜਾਵਾਂ।
ਵਧੀਆ।
ਅੱਜ ਫਿਰ ਵਿਸਾਖੀ ਨੇੜੇ ਆਈ ਜਾਂਦਾ, ਧਮਾਕੇ ਕਰਦੇ।
ਵਿਸਾਖੀ ਤੇ ਆਪਾਂ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਸਿੱਧੂ ਆਪਣਾ ਯਾਰ ਆ, ਮੇਰੀਆਂ ਵੀਡੀਓ ਚ ਆਉਂਦਾ ਰਿਹਾ ਪਹਿਲਾਂ, ਮੈਂ ਇਹਦੀਆਂ ਵੀਡੀਓ ਵੀ ਪਾਉਂਦਾ ਰਿਹਾ। ਅੱਜ ਵਾਅਦਾ ਕਰਦਾ ਉਹ ਰੇਟ ਦੇਊਂਗਾ, 57 ਦੀਆਂ 57 ਮੰਡੀਆਂ ਨਹੀਂ ਦੇ ਸਕਦੀਆਂ ਤਲਵੰਡੀ ਸਾਬੋ ਦੀਆਂ। ਠੀਕ ਆ ਗੱਲ, ਪੂਰੇ ਜਾਇਜ਼ ਰੇਟਾਂ 'ਚ ਜੇ ਸਮਝ ਆ ਗਈ ਨਾ ਬਾਈ ਟਰੈਕਟਰ ਚੱਕ ਲਿਓ।
ਇਹ ਆਪਣੀ ਪਹਿਲੀ ਵੀਡੀਓ ਹੈ ਆਪਣੇ ਪੇਜ ਤੇ।
ਜੇ ਇਹ ਜਿਹੇ ਟਰੈਕਟਰ ਦਿਖਾਵਾਂਗੇ ਜਿਨ੍ਹਾਂ ਤੇ ਫੁੱਲ ਲੋਨ ਤੇ ਨਾਲ ਪੈਸੇ ਵੀ ਬਚਣਗੇ।
Incoming call from 34 identified caller.
ਠੀਕ ਹੈ ਗੱਲ। ਸਭ ਤੋਂ ਪਹਿਲਾਂ ਆ ਗਿਆ ਬਾਈ 9500। ਇੱਕ ਤੈਨੂੰ ਗੱਲ ਦੱਸ ਦੇਣਾ ਸਿੱਧੂ,
ਦੱਸੋ ਜੀ।
ਬੈਂਪਰ ਤੋਂ ਲੈ ਕੇ ਲੈਂਕਾ ਤੱਕ ਟਰੈਕਟਰ ਤੇ ਕਲਮ ਲੱਗੀ ਹੋਈ ਨਾ ਤੇ ਟਰੈਕਟਰ ਫ੍ਰੀ ਦੇ ਦਾਂਗੇ ਅਸੀਂ।
ਠੀਕ ਹੈ ਬਾਈ, ਸਹੀ ਗੱਲ।
ਆਉਣ ਜਾਣ ਦਾ ਖਰਚਾ ਬਾਈ ਮੈਂ ਦੇਊਂਗਾ ਜੇ ਇਹਦੇ ਤੇ ਕਲਮ ਲੱਗੀ ਹੋਈ।
ਬਾਈ ਮਿੱਤਰਾਂ ਇੰਨੀ ਜ਼ਿੰਮੇਵਾਰੀ ਹੈ ਸ਼ਰਮੇ ਦੀ ਬਾਈ।
ਪੰਜਾਬ ਨੰਬਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ, ਡੰਡਾ ਫੱਟੀ ਹੁੱਕ ਰੀਜਨਲ ਜਿਹੜੀ ਕੰਪਨੀ ਵੱਲੋਂ ਆਉਂਦੀ ਆ। ਅੱਛਾ ਇੱਕ ਗੱਲ ਹੋਰ ਦੱਸ ਦੇਣਾ ਤੈਨੂੰ ਮੈਂ, ਕੈਮਰਾ ਲਿਆ ਉਰੇ, ਚੱਕ ਮੂਹਰਲੇ ਟਾਇਰ ਤੇ ਦੇਖ ਕੀ ਲਿਖਿਆ ਇਹਦੇ।
ਨਾਲ ਦੇ ਆ।
ਠੀਕ ਹੈ ਗੱਲ, ਚੱਲ ਪਹਿਲੇ ਪਾਸੇ ਹੁਣ। ਧੂੜ ਚ ਟੱਟੂ ਦੋਲਣੇ ਬਾਹਲੇ ਸੌਖੇ ਆ। ਆਹ ਦੇਖ ਕੀ ਲਿਖਿਆ, 16 ਮਾਡਲ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਲੋਹੇ ਦੇ ਆ ਭਰਾਵਾ, 35 35 ਕਿਲੋ ਵਾਲੇ ਨਾਲ ਦੇ ਓਰੀਜਨਲ ਲੋਹੇ ਦੇ ਆ। 16 ਮਾਡਲ ਆ। ਰੇਟ ਦੀ ਗੱਲ ਕਰੀਏ ਨਾ,
ਤੇ ਭਰੀ ਬੈਠਾ।
ਭਰੇ ਹੀ ਨਹੀਂ ਤੇ ਆਏ ਪਹਿਲੀ ਮੰਡੀ ਤੇ ਅੱਜ ਇਹ।
ਅੱਛਾ, ਦੱਸ ਫਿਰ।
ਹੋਰ ਵੀਡੀਓ ਤੇ ਬੋਲਿਆ ਮੈਂ 4.5 ਦਾ ਯੈਸ ਨੋ।
ਅੱਛਾ,
ਤੇਰੇ ਰੇਟ ਤੈਨੂੰ ਤੇਰੀ ਵੀਡੀਓ ਤੇ ਇੱਕੋ ਰੇਟ ਯੈਸ ਜਾਂ ਨੋ। ਬਾਈ ਦੇ ਚੈਨਲ ਦਾ ਸ਼ਾਰਟ ਸਕਰੀਨ ਦਿਖਾ ਦਿਓ, 4,40,000 ਦਾ ਟਰੈਕਟਰ ਦੇਊਂਗਾ ਵੀਰੇ।
ਚੱਕ ਵੀ ਮਿੱਤਰਾ, ਕਰਤੇ ਧਮਾਕੇ ਅੱਜ ਸ਼ਰਮੇ।
ਤੇ ਦੇ ਕੇ ਦਿਖਾਵੇ ਕੋਈ ਪੰਜਾਬ ਨੰਬਰ ਟਰੈਕਟਰ ਦੇ ਨਾਲ ਦੇ ਟਾਇਰ ਹੋਣ ਇੰਨੇ ਤੇ ਆਹ ਕੰਡੀਸ਼ਨ ਹੋਵੇ।
ਠੀਕ ਹੈ, ਕੋਈ ਮਿੱਤਰਾ ਲੁੱਟ ਲਓ ਮੇਲਾ। ਅੱਗੇ ਦੱਸੋ ਬਈ ਸ਼ਰਮਾ ਜੀ।
ਇਹ ਬਾਈ ਜੀ 19 ਮਾਡਲ, ਉਹ ਟਰੈਕਟਰ ਤੇ ਲੋਨ ਵੀ ਫੁੱਲ ਹੋਊ ਬਾਈ, ਫੁੱਲ ਤੋਂ ਵੀ ਵੱਧ ਹੋਊ, ਇਹਤੇ ਵੀ ਫੁੱਲ ਹੋਊਗਾ।
ਠੀਕ ਹੈ,
ਇਹ ਉਹਦੇ 9500 ਮੈਸੀ ਦੇ ਟਾਇਰ 75 80 ਪੈਸੇ ਆ ਬਾਈ ਨਾਲ ਦੇ। ਇਹ 19 ਮਾਡਲ ਆ, ਸਾਰਾ ਓਰੀਜਨਲ ਆ। ਜੇ ਕੋਈ ਸਾਬਤ ਕਰਦੇ ਬਾਈ, ਇੱਥੋਂ ਕਲਮ ਲੱਗੀ ਆ ਬੈਂਪਰ ਨੂੰ ਛੱਡ ਕੇ, ਆਪਾਂ ਦੇਣਦਾਰ ਆ। ਪਿਛਲੇ ਟਾਇਰ ਸੀਏਟ ਦੇ ਬਾਈ ਹੈਗੇ ਆ 85 85 ਪੈਸੇ। 4,40,000 ਡਿਮਾਂਡ ਆ, ਇੱਕੋ ਰੇਟ, ਯੈਸ ਜਾਂ ਨੋ, 1 ਰੁਪਿਆ ਨਹੀਂ ਘਟਦਾ। ਕਿਸੇ ਵੀਡੀਓ 'ਚ ਨਹੀਂ ਬੋਲਿਆ ਅੱਜ ਤਾਈਂ ਮੈਂ।
ਦੱਸ ਦੇ ਫਿਰ।
ਪੂਰੇ 4 ਲੱਖ ਰੁਪਏ ਦਾ।
ਮਿੱਤਰੋ, 40,000 ਡਿਸਕਾਊਂਟ ਇਹ 'ਚ ਹੋ ਗਿਆ।
ਕੋਈ ਦੇ ਕੇ ਦਿਖਾਵੇ। ਠੀਕ ਹੈ ਗੱਲ। ਉਦੋਂ ਬਾਅਦ ਆ ਗਿਆ 750 57 HP ਦੇ ਵਿੱਚ। ਚਾਰੇ ਟਾਇਰ ਬਿਲਕੁਲ ਨਵੇਂ ਆ ਬਾਈ, ਕੋਈ ਦੇਸੀ ਕੰਪਨੀ ਦੇ ਨਹੀਂ ਹੈਗੇ। ਪਿਛਲੇ ਬਾਈ ਜੇਕੇ ਦੇ ਆ, ਮੂਰਲੇ ਬਾਈ ਗੁਡੀਅਰ ਦੇ ਆ। ਪਾਵਰ ਸਟੀਅਰਿੰਗ ਆ, ਟੌਪ ਮਾਡਲ ਟਰੈਕਟਰ ਆ ਵੀਰੇ, ਡਬਲ ਕਲੱਚ ਆ, 2 ਸਪੀਡ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਡਿਮਾਂਡ ਹੈਗੀ ਆ ਸਿੱਧੂ 4,75,000। ਡਾ ਕੀ ਉਡਾਉਂਦਾ ਹੁਣ ਤੂੰ ਇਹ ਚੋਂ?
25 ਦਾ ਮੈਂ ਸਿੱਧੇ ਹੀ ਉਡਾ ਦੂੰਗਾ।
ਉਡਾਤਾ, ਕੋਈ ਗੱਲ ਨਹੀਂ। ਟਰੈਕਟਰ ਦੇਵਾਂਗੇ ਜੇ ਕੋਈ ਦੇ ਦੇ, ਜ਼ਿੰਮੇਵਾਰੀ ਆ ਬਾਈ। 4 ਲੱਖ ਦਾ ਲੋਨ ਹੋਊਗਾ ਟਰੈਕਟਰ ਤੇ। 4 ਲੱਖ ਤੇ 40,000 ਦਾ ਟਰੈਕਟਰ ਦੇਵਾਂਗੇ, ਕੋਈ ਦੇ ਕੇ ਦਿਖਾਵੇ ਬਾਈ। ਆਹ ਕੰਡੀਸ਼ਨ ਹੋਵੇ ਟਰੈਕਟਰ ਦੀ। ਇਹ HR number ਆ ਬਾਈ, ਐਨਓਸੀ ਮੈਂ ਦੇਊਂਗਾ। ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ 3630।
ਪਲੱਸ ਵਾਲਾ।
ਪੰਜਾਬ ਨੰਬਰ ਦੇ ਵਿੱਚ ਆ ਵੀਰੇ, PB 13 Sangrur ਦਾ ਨੰਬਰ ਆ। 55 HP ਵਾਲਾ, ਦੋ ਸਲੈਂਸਰ ਮਿਲਣਗੇ, ਮਗਰਿਆੜਾ ਵਾਲੇ ਡੰਡੇ ਮਿਲਣਗੇ ਓਰੀਜਨਲ ਜਿਹੜੇ ਇੱਥੇ ਹੁੰਦੇ ਆ। ਡੰਡਾ ਫੱਟੀ ਸਭ ਕੁਝ ਨਾਲ ਆ, ਫਾਈਬਰ ਦੀ ਛਤਰੀ ਲੱਗੀ ਆ, ਟਰਬੋ ਵਾਲਾ ਟਰੈਕਟਰ ਆ। ਗੇਅਰ ਇੰਜ ਦਾ ਰੁਪਈਏ ਦਾ ਰੁਪਈਆ ਬਾਈ, ਇੱਕੋ ਹੀ ਰੇਟ, ਯੈਸ ਜਾਂ ਨੋ, 4.5 ਲੱਖ ਰੁਪਈਏ ਦਾ।
4.5 ਲੱਖ ਦਾ 13 ਮਾਡਲ ਪਲੱਸ ਵਾਲਾ 55 HP।
ਤੇਰੀ ਵੀਡੀਓ ਤੇ ਬੋਲਿਆ, ਤੇਰੀ ਵੀਡੀਓ 4.5 ਬੋਲਿਆ।
ਠੀਕ ਹੈ।
4.40 ਬੋਲਿਆ ਤੇਰੀ ਤੇ ਵੀਡੀਓ ਤੇ, ਉਹ ਵੀ 4.40 ਤੇ 4 ਲੱਖ ਰੁਪਏ ਤੇਰੀ ਵੀਡੀਓ ਤੇ ਬੋਲਿਆ ਮੈਂ, ਬੇਲ ਬੋਲਿਆ ਨਹੀਂ।
ਠੀਕ ਹੈ।
ਸਾਰੀਆਂ ਵੀਡੀਓ ਕੱਢ ਕੇ ਦੇਖ ਲਓ ਸ਼ਰਮੇ ਦੀਆਂ। ਆਹ ਲੈ ਬਾਈ, ਆਹ ਸਹੁੰ ਖਾ ਸਕਦੇ ਹਾਂ ਅਸੀਂ। ਲੈ ਘਾਟੇ ਨਾਲ ਟਰੈਕਟਰ ਦੇਊਂਗਾ।
ਥੋੜੇ ਰੁਪਈਆਂ 'ਚ ਵੱਡਾ ਟਰੈਕਟਰ ਹੈ ਨਾ। ਅੱਛਾ।
ਸੱਚੀ ਘਾਟੇ ਨਾਲ ਦਊਂ ਸਹੁੰ ਖਾ ਕੇ। ਸਾਈਡ ਗੇਅਰ ਪਹਿਲਾਂ ਤਾਂ ਕੋਈ ਦਿਖਾਵੇ ਕਿ ਆਇਆ ਖੜਾ ਸਾਡੇ ਕੋਲੇ।
ਮੰਡੀ 'ਚ ਇੱਕ ਟਰੈਕਟਰ ਹੀ ਹੈ ਨਾ।
ਸਾਰੀ ਮੰਡੀ 'ਚ ਨਹੀਂ ਹੋਣਾ ਸਾਈਡ ਗੇਅਰ।
ਨਹੀਂ ਹੈਗਾ।
ਫਾਰਮ 50 EPI ਆ ਬਾਈ, ਕਰਾਰੋ ਹਿੱਸੇ ਵਾਲਾ।
ਹਾਂ।
50 HP ਹੁੰਦਾ, ਚਿੱਪ ਵਾਲੀ ਕਾਪੀ ਆ, ਹਰਿਆਣਾ ਨੰਬਰ ਆ ਇਹ। ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਇਹਦੇ। ਇੱਕੋ ਰੇਟ। ਮੈਂ ਜਿੱਥੋਂ ਟਰੈਕਟਰ ਲਿਆਇਆ ਉਹਨਾਂ ਦਾ ਨੰਬਰ ਵੀ ਦੇ ਦੂੰਗਾ, ਜੇ ਕੋਈ ਜਾਣਦਾ ਹੋਇਆ ਪੁੱਛ ਲਿਓ। ਫਤਿਹਾਬਾਦ ਸੋਨਾਲੀਕਾ ਏਜੰਸੀ ਦੇ ਵਿੱਚੋਂ ਲਿਆਂਦਾ, ਆਟੋ ਮਾਰਕੀਟ ਦੇ ਵਿੱਚੋਂ, 1.5 ਲੱਖ ਦਾ, ਤੇ ਬੈਂਪਰ ਬਾਅਦ ਚ ਲਵਾਇਆ, ਤੇ ਜਿਹੜਾ ਆਇਆ ਉਹ ਖਰਚਾ ਵੱਖ ਆ, ਤੇ ਆਪਾਂ 1.5 ਲੱਖ ਦਾ ਹੀ ਦੇਵਾਂਗੇ।
ਅੱਛਾ। ਲੋ ਜੀ ਮਿੱਤਰੋ, ਘਾਟੇ ਨਾਲ ਹੀ ਦੇ ਰਹੇ ਮਨ ਹਨਾ।
ਘਾਟੇ ਨਾਲ ਆ।
ਪਤਾ ਯਾਰ ਚੱਲੀ ਜਾਂਦੇ ਆ।
ਲੈ ਤੈਨੂੰ ਹੁਣ ਆਹ ਦਿਖਾਉਣਾ ਮੈਂ।
ਦਿਖਾ।
ਲੈ ਮੈਂ ਇੱਕ ਇੱਕ ਥਾਪੜ ਕੇ ਕਹਿਣਾ, ਲੈ ਦੇ ਕੇ ਦਿਖਾਓ ਓਏ, 19 ਮਾਡਲ ਕੌਣ ਦਿੰਦਾ ਓਏ? 735 ਦੇ ਦੋ, ਇਹ 44 ਆ।
ਸਹੀ ਗੱਲ, ਟਾਇਰ ਟੂਰ ਵੀ ਨਵੇਂ ਪਏ।
ਚਾਰ ਟਾਇਰ, ਚਾਰੇ ਟਾਇਰ ਨਵੇਂ ਆ, ਪਿਛਲੇ ਗੁੱਡਈਅਰ ਦੇ ਆ, ਮੂਹਰਲੇ ਜੇਕੇ ਦੇ ਆ। ਫਾਈਬਰ ਦੀ ਛਤਰੀ ਲੱਗੀ ਆ, ਡੰਡਾ ਫੱਟੀ ਹੈਗੀ ਆ।
19 ਮਾਡਲ ਆ ਗਿਆ ਹੈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਰੇਟ ਦੇਖੀ ਲਿਖਿਆ ਹੁਣ ਤੂੰ।
ਰੇਟ ਲਿਖਿਆ ਬਾਈ 4,30,000 ਰੁਪਿਆ।
ਦੱਸ ਕਿੰਨੇ ਦਾ ਦੀ?
4 ਤੋਂ ਥੱਲੇ ਆ ਜਾ ਬਸ।
ਦੱਸ ਕਿੰਨੇ ਦਾ?
ਕਰਦੇ 4 ਤੋਂ ਥੱਲੇ ਮਾਨਤਾਨ ਆਪੀ।
ਬੋਲ ਕਿੰਨੇ ਦਾ?
90,000 ਦਾ ਦੇ ਦੇਈਏ।
ਨਾ, ਮੈਂ ਨਹੀਂ ਦਿੰਦਾ।
ਹੋਰ ਵੱਧ ਜਾਏਗਾ ਘੱਟ?
ਟਰੈਕਟਰ ਦੇਵਾਂਗੇ ਇੱਕੋ ਰੇਟ, ਯੈਸ ਜਾਂ ਨੋ। ਸਾਰੀਆਂ ਵੀਡੀਓ ਤੋਂ 380 ਗਿਆ ਸੀ ਨਾ, 3 ਲੱਖ ਤੇ 70 ਹਜ਼ਾਰ ਦਾ ਟਰੈਕਟਰ ਕੋਈ ਦੇ ਕੇ ਦਿਖਾਵੇ।
ਲੋ ਜੀ ਮਿੱਤਰੋ, 19 ਮਾਡਲ।
19 ਮਾਡਲ। ਉਦੋਂ ਬਾਅਦ ਆ ਗਿਆ 855, 2014 ਮਾਡਲ ਆ, ਚਾਰੇ ਟਾਇਰ ਬਾਈ ਬਿਲਕੁਲ ਨਵੇਂ ਆ, ਡੰਡਾ ਫੱਟੀ ਛਤਰੀ ਇਹਦੇ ਨਾਲ ਵੀ ਆ। ਇਹ ਪੰਜਾਬ ਨੰਬਰ ਆ, ਲੋਨ ਫਾਈਨੈਂਸ ਸਾਰਿਆਂ ਤੇ ਹੋ ਜੂ ਤੇ ਸਾਰਿਆਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ, ਜਾਇਜ਼ ਰੇਟ ਤੇ ਕੱਟੇ ਜਾਣਗੇ। ਜਿਵੇਂ ਮੈਂ ਜਾਇਜ਼ ਰੇਟ ਵੇਚਦਾ ਨਾ, ਉਵੇਂ ਜਾਇਜ਼ ਰੇਟ ਤੇ ਕੱਟੂਆਂ। ਚਿੱਤ ਮੰਨਦਾ ਕਟਾ ਦਿਓ, ਨਹੀਂ ਨਾ ਕਟਾਓ।
ਠੀਕ ਹੈ ਬਾਈ, ਸਹੀ ਗੱਲ।
4 ਲੱਖ ਤੇ 50,000 ਰੁਪਇਆ ਡਿਮਾਂਡ ਆ।
50 14 ਮਾਡਲ ਹੈ।
ਟਰੈਕਟਰ ਦੇਵਾਂਗੇ 4 ਲੱਖ ਤੇ 30,000 ਰੁਪਏ ਦਾ। ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਲੋਨ ਫਾਈਨੈਂਸ ਹੋ ਜੂ ਟਰੈਕਟਰ ਤੇ। ਠੀਕ ਆ ਗੱਲ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਵੀਰੇ, ਤੇ ਕੋਈ ਦੇ ਕੇ ਦਿਖਾਵੇ ਇੰਨੇ ਦਾ ਹੈ। ਇੱਕ ਗੱਲ ਹੋਰ ਆ, ਸਾਰੇ ਟਰੈਕਟਰਾਂ ਨਾਲ ਇੱਕ ਇੱਕ ਟਰੈਕਟਰ ਫ੍ਰੀ ਡੰਮੀ, ਠੀਕ ਹੈ, ਚਾਬੀ ਦੇ ਨਾਲ 1000 ਰੁਪਿਆ ਨਾਲ, ਠੀਕ ਹੈ ਜੀ। ਤੇ ਬਾਈ ਦੀ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ। ਕੀ ਨਾ page?
Sidhu tractor.
Sidhu tractor ਦਾ ਆਪਣਾ ਮਿੱਤਰ ਆ ਵੀਰੇ, ਤੇ ਬਾਈ ਮੰਨ ਕੇ ਸਪੋਰਟ ਜ਼ਰੂਰ ਕਰਿਓ। ਤੇ ਅਗਲੀ ਮੰਡੀ ਇਹ ਭਾਲਦਾ ਫਿਰੇ ਸ਼ਰਮਾ ਕਿੱਥੇ ਆ। ਸ਼ਰਮੇ ਦਾ WhatsApp number 8872945145 ਹੈ ਤੇ ਕਾਲ ਨਹੀਂ ਲੱਗਣੀ, ਓਨਲੀ WhatsApp ਆ। WhatsApp number 8872945145। ਤੇ ਵੀਡੀਓ ਵਧੀਆ ਲੱਗੀ ਨਾ ਬਾਈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।